ਤਕਰੀਬਨ 150 ਨਾਨ ਬੇਲੇਬਲ ਵਾਰੰਟ ਜਿਹੜਾ ਹੈਗਾ ਉਹ 150।
ਕਿੰਨੇ? 150 ਨਾਨ ਬੇਲੇਬਲ ਵਾਰੰਟ?
ਜੀ।
ਫਿਰ ਇਹ ਸਾਰੀਆਂ ਜਿਹੜੀਆਂ ਪਾਲਿਸੀਆਂ ਹੈ, ਇਹ ਇੰਪਰੂਵਮੈਂਟ ਟਰਸਟ ਵੇਲੇ ਖੋਖਲੀਆਂ ਕਿੱਦਾਂ ਸਾਬਤ ਹੋ ਜਾਂਦੀਆਂ?
ਤਾਂ ਉਹ ਚੇਅਰਮੈਨ ਸਾਹਿਬ ਦੱਸ ਸਕਦੇ, ਈਓ ਸਾਹਿਬ ਦੱਸ ਸਕਦੇ ਕਿ ਪੈਸੇ ਕਿੱਥੇ ਜਾ ਰਹੇ।
ਨਹੀਂ, ਕੋਈ ਇਹੋ ਜਿਹੀ ਜੇਬ ਕੋਈ ਵੱਖਰੀ ਹੈਗੀ ਆ ਜਿੱਥੇ ਇਹ ਰੈਵਨਿਊ ਵਾਲਾ ਵਾਧੇ ਵਾਲਾ ਪੈਸਾ ਵੀ ਜਾ ਰਿਹਾ ਹੈ ਤੇ ਜਿਹੜੇ ਪੈਸੇ ਹੁਣ ਉਹ ਦੇਣੇ ਚਾਹੀਦੇ ਨੇ ਕੋਰਟ ਦੇ ਆਰਡਰ ਦੇ ਬਾਅਦ, ਉਹ ਵੀ ਨਹੀਂ ਦਿੱਤੇ ਜਾ ਰਹੇ? 500 ਕਰੋੜ ਦਾ ਘੁਟਾਲਾ ਹੋ ਗਿਆ, 500 ਕਰੋੜ ਕਿੱਥੇ ਗਿਆ, ਕਿਸੇ ਨੂੰ ਪਤਾ ਹੀ ਨਹੀਂ।
ਤਕਰੀਬਨ 32 ਕਰੋੜ ਰੁਪਇਆ ਜਿਹੜਾ ਹੈਗਾ ਸਾਡਾ ਪੈਂਡਿੰਗ ਹੈਗਾ ਔਰ 4 ਅਗਸਤ 2023 ਤੋਂ ਟਰਸਟ ਜਿਹੜੀ ਹੈ ਪੇਮੈਂਟ ਬਿਲਕੁਲ ਨਹੀਂ ਦੇ ਰਹੀ। ਇਹਦੇ ਵਿੱਚ ਚੇਅਰਮੈਨ ਤੇ ਈਓ ਦੇ ਮੇਨ ਨਿਕਲੇ ਹੈਗੇ ਆ। ਐਗਜ਼ੀਕਿਊਟ ਨਹੀਂ ਹੁੰਦੇ, ਲਿਖ ਦਿੰਦੇ chairman not met, EO not met.
ਇਹ 150 ਵਾਰੰਟ ਕੋਰਟ ਦੇ ਹੈਗੇ ਨੇ, ਇਹ ਕੋਰਟ ਦੇ ਵਾਰੰਟਾਂ ਦੇ ਬਾਵਜੂਦ ਕਿਆ ਇਹ ਅਫਸਰ ਤੇ ਅਧਿਕਾਰੀ ਨਹੀਂ ਮਿਲ ਰਹੇ? ਕੋਈ ਆਮ ਆਦਮੀ ਕਾਨੂੰਨ ਤੋੜੇ, ਕਾਨੂੰਨ ਦਾ ਉਲੰਘਣ ਕਰੇ ਤੇ ਉਹਦੇ ਲਈ ਹਰ ਤਰ੍ਹਾਂ ਦੀ ਸਜ਼ਾ ਦਾ ਪ੍ਰਾਵਧਾਨ ਹੈਗਾ। ਕੋਈ ਗਰੀਬ ਆਦਮੀ ਜਾਣੇ ਅਣਜਾਣੇ ਵੀ ਕੋਈ ਕਸੂਰ ਕਰ ਦੇਵੇ ਤੇ ਉਹਦੇ ਲਈ ਵੀ ਹਰ ਤਰ੍ਹਾਂ ਦਾ ਕਾਨੂੰਨ ਹੈਗਾ। ਪਰ ਕੋਈ ਪਾਵਰਫੁਲ ਆਦਮੀ, ਕੋਈ ਵੱਡਾ ਸਰਕਾਰੀ ਅਧਿਕਾਰੀ ਅਗਰ ਜਾਣ ਬੂਝ ਕੇ ਵੀ ਕਾਨੂੰਨ ਦਾ ਉਲੰਘਣ ਕਰੇ ਤੇ ਕਿਆ ਉਹਦੇ ਲਈ ਕੋਈ ਕਾਨੂੰਨ ਨਹੀਂ ਹੈਗਾ? ਦੋਸਤੋ, ਇਹ ਸਵਾਲ ਸਾਡੇ ਸਾਰਿਆਂ ਦੇ ਮਨ 'ਚ ਆਉਂਦਾ ਹੈ। ਕਿਉਂ? ਕਿਉਂਕਿ ਅਕਸਰ ਇਹ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਰਸੂਖਦਾਰ ਹੈਗੇ ਨੇ, ਪੈਸੇ ਵਾਲੇ ਹੈਗੇ ਨੇ, ਵੱਡੇ ਲੋਕ ਹੈਗੇ ਨੇ, ਉਹ ਕਾਨੂੰਨ ਨੂੰ ਆਪਣੀ ਮਰਜ਼ੀ ਦੇ ਹਿਸਾਬ ਨਾਲ ਤੋੜ ਮਰੋੜ ਵੀ ਦਿੰਦੇ ਨੇ ਤੇ ਉਹਨੂੰ ਆਪਣੀ ਜਗੀਰ ਸਮਝਦੇ ਹੋਏ ਆਪਣੀ ਪਿਛਲੀ ਜੇਬ 'ਚ ਪਾ ਕੇ ਤੁਰਦੇ ਨੇ। ਇਹ ਸਾਰੀਆਂ ਗੱਲਾਂ ਬਿਲਕੁਲ ਫਿੱਟ ਸਾਬਤ ਹੁੰਦੀਆਂ ਜਲੰਧਰ ਦੇ ਇੰਪਰੂਵਮੈਂਟ ਟਰਸਟ ਦੇ ਉੱਪਰ। ਜਲੰਧਰ ਦਾ ਇੰਪਰੂਵਮੈਂਟ ਟਰਸਟ, ਜਿਹਦੇ ਨਾਮ ਦੇ ਵਿੱਚ ਇੰਪਰੂਵਮੈਂਟ ਯਾਨੀ ਕਿ ਵਿਕਾਸ ਤੇ ਆਉਂਦਾ ਹੈ, ਪਰ ਅੱਜ ਤੱਕ ਸ਼ਾਇਦ ਹੀ ਕੋਈ ਬੰਦਾ ਹੋਏਗਾ ਜਿਹਦਾ ਵਿਕਾਸ ਹੋਇਆ ਹੋਵੇ। ਆਮ ਜਨਤਾ ਦਾ ਤਾਂ ਵਿਕਾਸ ਕਦੀ ਨਹੀਂ ਹੋਇਆ, ਪਰ ਅਧਿਕਾਰੀਆਂ ਦਾ ਤੇ ਕਰਮਚਾਰੀਆਂ ਦਾ ਵਿਕਾਸ ਤੇ ਇੰਨਾ ਹੋ ਗਿਆ ਵੀ ਕਰੋੜਾਂ ਅਰਬਾਂ ਰੁਪਏ ਦੀ ਪ੍ਰਾਪਰਟੀਆਂ ਵੀ ਬਣ ਗਈਆਂ, ਕਾਲੀ ਕਮਾਈ ਵੀ ਹੋ ਗਈ ਔਰ ਦਿਨਾਂ ਦੇ ਵਿੱਚ ਦੇਖਦੇ ਦੇਖਦੇ ਉਹਨਾਂ ਦਾ ਜਿਹੜਾ ਤਰੱਕੀ ਦਾ ਗ੍ਰਾਫ ਹੈ, ਬਹੁਤ ਉੱਪਰ ਚਲਾ ਗਿਆ।
ਪਿਛਲੇ ਲੰਬੇ ਸਮੇਂ ਤੋਂ ਜਲੰਧਰ ਦੇ ਵਿੱਚ ਕੋਈ ਵੀ ਨਵੀਂ ਜਿਹੜੀ ਡਿਵੈਲਪਮੈਂਟ ਸਕੀਮ ਨਹੀਂ ਆਈ ਇੰਪਰੂਵਮੈਂਟ ਟਰਸਟ ਵੱਲੋਂ। ਕੋਈ ਸਮਾਂ ਇਹੋ ਜਿਹਾ ਵੀ ਆਇਆ, ਜਲੰਧਰ ਦਾ ਮੇਨ ਜਿਹੜੀ ਪਹਿਚਾਣ ਸੀ ਗੁਰੂ ਗੋਬਿੰਦ ਸਿੰਘ ਸਟੇਡੀਅਮ, ਉਹਦੇ ਵੀ ਨਿਲਾਮ ਹੋਣ ਦੀ ਨੌਬਤ ਆ ਗਈ, ਜਦੋਂ ਲੱਖਾਂ ਦਾ, ਕਰੋੜਾਂ ਦਾ ਕਰਜ਼ਾ ਜਿਹੜਾ ਹੈ ਇੰਪਰੂਵਮੈਂਟ ਟਰਸਟ ਦੇ ਉੱਪਰ ਆ ਗਿਆ। ਬਾਰ-ਬਾਰ ਪਰੇਸ਼ਾਨੀਆਂ ਸਾਹਮਣੇ ਆਈਆਂ, ਪਰ ਉਹ ਪਰੇਸ਼ਾਨੀਆਂ ਸਾਰੀਆਂ ਆਮ ਜਨਤਾ ਵਾਸਤੇ ਹੀ ਦੇਖਣ ਨੂੰ ਮਿਲੀਆਂ। ਅਧਿਕਾਰੀ ਤੇ ਕਰਮਚਾਰੀ ਜਿਹੜੇ ਸੀਗੇ, ਉਹ ਕੁੰਭਕਰਨੀ ਨੀਂਦ ਸੁੱਤੇ ਰਹੇ। ਅਗਰ ਹੁਣ ਦੀ ਗੱਲ ਕਰੀਏ ਤੇ ਜਿਹੜੀਆਂ ਪੁਰਾਣੀਆਂ ਸਕੀਮਾਂ ਸੀ, ਜਿਹਦੇ ਵਿੱਚ ਕਿ ਲੋਕਾਂ ਵੱਲੋਂ ਆਪਣੇ ਪੈਸੇ ਵਾਪਸ ਮੰਗਣ ਲਈ ਕੋਰਟ ਦਾ ਦਰਵਾਜ਼ਾ ਉਹਨਾਂ ਨੂੰ ਖਟਕਾਉਣਾ ਪਿਆ, ਅੱਜ 32 ਕਰੋੜ ਰੁਪਏ ਤੋਂ ਉੱਤੇ ਦੀ ਰਾਸ਼ੀ ਜਿਹੜੀ ਹੈ ਉਹ ਜਲੰਧਰ ਇੰਪਰੂਵਮੈਂਟ ਟਰਸਟ ਵੱਲ ਬਕਾਇਆ ਹੈ ਔਰ ਇਹ ਰਾਸ਼ੀ ਰੋਜ਼ ਵੱਧ ਰਹੀ ਹੈ। ਇੱਥੋਂ ਤੱਕ ਕਿ ਹਰ ਸਾਲ ਮੋਟਾ ਲੱਖਾਂ ਰੁਪਏ ਦਾ ਵਿਆਜ ਪੈ ਰਿਹਾ ਹੈ, ਪਰ ਅੱਜ ਵੀ ਅਧਿਕਾਰੀ ਔਰ ਜਿਹੜੇ ਇਸ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨੇ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਦੇਖੀ ਜਾਂਦੀ। ਅੱਜ ਸਾਡੇ ਨਾਲ ਪਿਛਲੇ ਲੰਬੇ ਸਮੇਂ ਤੋਂ ਇੰਪਰੂਵਮੈਂਟ ਟਰਸਟ ਅਲਾਟੀਆਂ ਦੀ ਇੱਕ ਲੜਾਈ ਲੜਦੇ, ਜਿਹੜੇ ਕਿ ਕੋਰਟ ਦੇ ਵਿੱਚ ਲੜ ਰਹੇ ਨੇ, ਉਹ ਅੱਜ ਸਾਡੇ ਨਾਲ ਮੌਜੂਦ ਨੇ, ਸਰਦਾਰ ਦਰਸ਼ਨ ਸਿੰਘ ਜੀ। ਸਰ, ਸਵਾਗਤ ਹੈ ਜੀ ਤੁਹਾਡਾ।
Thank you sir, thank you ਜੀ।
ਦਰਸ਼ਨ ਜੀ, ਇੱਕ ਗੱਲ ਦੱਸੋ ਬਈ ਕਿੰਨੇ ਕੁ ਕੇਸ ਇਸ ਵੇਲੇ ਕੋਰਟ ਦੇ ਵਿੱਚ ਜਿਹੜੇ ਆ ਚੱਲ ਰਹੇ ਨੇ ਔਰ ਕਿੰਨੇ ਕੁ ਕੇਸਾਂ ਦਾ ਨਿਪਟਾਰਾ ਹੋ ਚੁੱਕਾ ਹੈ?
ਦੇਖੋ, ਇਸ ਤਰ੍ਹਾਂ ਹੈ ਜੀ, ਤਕਰੀਬਨ 2017 ਤੋਂ ਅਸੀਂ ਜਲੰਧਰ ਇੰਪਰੂਵਮੈਂਟ ਟਰਸਟ ਦੇ ਖਿਲਾਫ ਕੇਸ ਦਾਇਰ ਕੀਤੇ ਸੀਗੇ, ਜਿਹਦੇ ਵਿੱਚ ਤਿੰਨ ਸਕੀਮਾਂ ਸੀਗੀਆਂ ਜੀ, ਜਿਹੜੀਆਂ ਮੁੱਖ ਸਕੀਮਾਂ ਸੀਗੀਆਂ। ਇਹਦੇ ਵਿੱਚ ਇੰਦਰਾਪੁਰਾ ਮਾਸਟਰ ਗੁਰਬੰਤਾ ਸਿੰਘ ਐਨਕਲੇਵ, ਬੀਬੀ ਬਾਨੀ ਕੰਪਲੈਕਸ ਔਰ ਸੂਰਿਆ ਐਨਕਲੇਵ ਐਕਸਟੈਂਸ਼ਨ। 300 ਦੇ ਕਰੀਬ ਫੈਸਲੇ ਜਿਹੜੇ ਆ ਅਲੋਟੀ ਦੇ ਹੱਕ ਦੇ ਵਿੱਚ ਆ ਚੁੱਕੇ ਹੈ ਔਰ 400 ਕੇਸ ਇਨਕਲੂਡਿੰਗ ਐਗਜ਼ੀਕਿਊਸ਼ਨਸ ਉਹ ਅਜੇ ਪੈਂਡਿੰਗ ਹੈਗੀਆਂ, ਜਿਹੜੀਆਂ ਚੱਲ ਰਹੀਆਂ ਹੈਗੀਆਂ।
ਯਾਨੀ ਕਿ 300 ਕੇਸਾਂ ਦੇ ਵਿੱਚੋਂ 200 ਕੇਸਾਂ ਦੀ ਐਗਜ਼ੀਕਿਊਸ਼ਨ ਹੋ ਚੁੱਕੀ ਹੈ ਔਰ 100 ਕੁ ਕੇਸਾਂ ਦੀ ਐਗਜ਼ੀਕਿਊਸ਼ਨ ਬਕਾਇਆ ਹੈ।
ਬਕਾਇਆ ਜੇ ਚੱਲ ਰਹੀ ਹੈ ਕੋਰਟ ਦੇ ਵਿੱਚ, ਜਿਹੜੀ ਕਿ 2020-21 ਤੋਂ ਲੈ ਕੇ ਅੱਜ ਤੱਕ ਚੱਲ ਰਹੀਆਂ ਹੈ।
ਜੀ, ਤੇ ਸਰ, ਕਿੰਨੀ ਕੁ ਰਕਮ ਹੋਏਗੀ ਇਹ ਟੋਟਲ ਜਿਹੜੀ ਅਗਰ ਆਪਾਂ ਵੈਲਿਊ ਦੇ ਹਿਸਾਬ ਨਾਲ ਦੇਖੀਏ ਤੇ?
ਤਕਰੀਬਨ 32 ਕਰੋੜ ਰੁਪਇਆ ਜਿਹੜਾ ਹੈਗਾ ਸਾਡਾ ਪੈਂਡਿੰਗ ਹੈਗਾ ਔਰ 4 ਅਗਸਤ 2023 ਤੋਂ ਟਰਸਟ ਜਿਹੜੀ ਹੈ ਪੇਮੈਂਟ ਬਿਲਕੁਲ ਨਹੀਂ ਦੇ ਰਹੀ।
4 ਅਗਸਤ 2023 ਤੋਂ?
ਜੀ।
ਓਕੇ, ਤੇ ਤੁਸੀਂ ਪੇਮੈਂਟ ਮੰਗਣ ਨਹੀਂ ਗਏ ਕਦੀ?
ਅਸੀਂ ਇਹਦੀ ਕੋਰਟ 'ਚ ਐਗਜ਼ੀਕਿਊਸ਼ਨ ਫਾਈਲ ਕੀਤੀ ਹੋਈ ਹੈਗੀਆਂ। ਕੋਰਟ ਵੀ ਬੜਾ ਸਟ੍ਰਿਕਟ ਐਕਸ਼ਨ ਲੈ ਰਹੀ ਹੈ। ਤਕਰੀਬਨ 150 ਨਾਨ ਬੇਲੇਬਲ ਵਾਰੰਟ ਜਿਹੜਾ ਹੈਗਾ ਉਹ ਇਸ਼ੂ ਚ 150।
ਕਿੰਨੇ? 150 ਨਾਨ ਬੇਲੇਬਲ ਵਾਰੰਟ?
ਜੀ।
ਯਾਨੀ 150 ਕੇਸਾਂ ਦੇ ਵਿੱਚ ਨਾਨ ਬੇਲੇਬਲ ਵਾਰੰਟ ਨਿਕਲ ਚੁੱਕੇ। ਕਿਹਦੇ ਨਿਕਲੇ ਨੇ?
ਇਹਦੇ ਵਿੱਚ ਚੇਅਰਮੈਨ ਤੇ ਈਓ ਦੇ ਮੇਨ ਨਿਕਲੇ ਹੈਗੇ ਆ। ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕਮਿਸ਼ਨਰ ਆਫ ਪੁਲਿਸ ਜਿਹੜੇ ਹੈਗੇ ਆ ਜਾਂ ਅੱਗੋਂ ਉਹਨਾਂ ਦਾ ਜਿਹੜਾ ਜੂਨੀਅਰ ਸਟਾਫ ਹੈਗਾ, ਉਹ ਵਾਪਸ ਕਰ ਦਿੰਦਾ ਹੈ।
ਵਾਪਸ ਕਰ ਦਿੰਦਾ ਮਤਲਬ?
ਹਾਂ, ਐਗਜ਼ੀਕਿਊਟ ਨਹੀਂ ਹੁੰਦੇ, ਲਿਖ ਦਿੰਦੇ chairman not met, EO not met।
ਜਿਸ ਦਾ ਖਮਿਆਜਾ ਜਿਹੜਾ ਹੈ ਅਲੋਟੀ ਨੂੰ ਭੁਗਤਣਾ ਪੈ ਰਿਹਾ ਹੈ।
ਪਰ ਦਰਸ਼ਨ ਜੀ, ਜਿੱਥੋਂ ਤੱਕ ਅਸੀਂ ਗੱਲ ਦੇਖੀ, ਆਮ ਤੌਰ ਤੇ 150 ਵਾਰੰਟ ਤੇ ਬੜੀ ਦੂਰ ਦੀ ਗੱਲ ਹੈ, ਅਗਰ ਵਾਰੰਟ ਨਾ ਵੀ ਹੋਵੇ ਤਾਂ ਵੀ ਪੁਲਿਸ ਆਪਣੀ ਮਰਜ਼ੀ ਨਾਲ ਜਿਹਨੂੰ ਚਾਹੇ ਚੱਕ ਲੈਂਦੀ ਹੈ। ਤੇ ਇਹ 150 ਵਾਰੰਟ ਕੋਰਟ ਦੇ ਹੈਗੇ ਨੇ, ਇਹ ਕੋਰਟ ਦੇ ਵਾਰੰਟਾਂ ਦੇ ਬਾਵਜੂਦ ਕਿਆ ਇਹ ਅਫਸਰ ਤੇ ਅਧਿਕਾਰੀ ਨਹੀਂ ਮਿਲ ਰਹੇ?
ਦੇਖੋ, ਇਸ ਤਰ੍ਹਾਂ ਹੈਗਾ ਹੈ ਕਿ ਇੱਕ ਆਮ ਬੰਦਾ ਹੈ ਨਾ, ਉਹ ਮੁਜਰਮ ਨਹੀਂ ਵੀ ਹੁੰਦਾ ਤਾਂ ਚੁੱਕ ਕੇ ਉਹਨੂੰ ਅੰਦਰ ਪੁਲਿਸ ਦੇ ਦਿੰਦੀ ਹੈ। ਔਰ ਇੱਥੇ ਈਓ ਜਿਹੜੇ ਕਿ ਇੱਕ ਸਰਕਾਰੀ ਮੁਲਾਜ਼ਮ ਹੈ, ਇਹ ਤਾਂ ਹੋ ਵੀ ਨਹੀਂ ਸਕਦਾ ਕਿ ਪੁਲਿਸ ਅਰੈਸਟ ਕਰਨ ਜਾਵੇ ਜਾਂ ਸੰਮਨ ਦੇਣ ਜਾਵੇ ਤਾਂ ਉਹ ਮਿਲੇ ਨਾ। ਉਹ ਤਾਂ ਹਰ ਵੇਲੇ ਡਿਊਟੀ ਤੇ ਹਾਜ਼ਰ ਹੈਗਾ। ਲੇਕਿਨ ਫਿਰ ਵੀ ਚੇਅਰਮੈਨ ਨੋਟ ਮੈਟ, ਈਓ ਨੋਟ ਮੈਟ, ਬੜੀ ਹੈਰਾਨੀ ਵਾਲੀ ਗੱਲ ਹੈ।
ਨਹੀਂ, ਇਹ ਤੁਹਾਨੂੰ ਕੀ ਲੱਗਦਾ, ਇਹਦੇ ਪਿੱਛੇ ਕੀ ਕਾਰਨ ਹੈ?
ਦੇਖੋ, ਪੋਲੀਟੀਕਲੀ ਪ੍ਰੈਸ਼ਰ ਹੈ ਜੀ ਇਹਨਾਂ ਤੇ, ਜਿਹੜੀ ਇਹਨਾਂ ਤੇ ਕਾਰਵਾਈ ਨਹੀਂ
ਪੋਲੀਟੀਕਲੀ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਹੈ ਔਰ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਨ ਦੀ ਇਹ ਆਵਾਜ਼ ਬੁਲੰਦ ਕਰਕੇ ਪੰਜਾਬ ਦੀ ਜਨਤਾ ਵੱਲੋਂ ਬਦਲਾਵ ਦੀ ਲਹਿਰ ਦੇ ਤਹਿਤ 92 ਸੀਟਾਂ ਦੇ ਨਾਲ ਇਹਨਾਂ ਨੂੰ ਜੇਤੂ ਬਣਾਇਆ ਤੇ ਪੰਜਾਬ ਦਾ ਵਿਜੇਤਾ ਬਣਾ ਕੇ ਇਹਨਾਂ ਨੂੰ ਇਹ ਗੱਦੀ ਸੌਂਪੀ। ਔਰ ਇਹ ਗੱਦੀ ਲੈਣ ਤੋਂ ਬਾਅਦ ਜਿਹੜੇ ਸਾਡੇ ਸੀਐਮ ਨੇ ਭਗਵੰਤ ਮਾਨ ਜੀ, ਬੜੇ ਹੀ ਵਧੀਆ ਕਾਬਲ ਸੀਐਮ ਮੈਂ ਕਹੂੰਗਾ, ਉਹਨਾਂ ਨੇ ਕਈ ਇਹੋ ਜਿਹੀਆਂ ਮੁਸ਼ਕਲਾਂ ਆਈਆਂ, ਬੜਾ ਉਹਨਾਂ ਦਾ ਵਿਰੋਧ ਵੀ ਹੋਇਆ, ਪਰ ਬਾਵਜੂਦ ਇਸ ਦੇ ਉਹਨਾਂ ਨੇ ਕਈ ਚੀਜ਼ਾਂ ਦੇ ਉੱਪਰ ਆਪਣੀ ਜਿਹੜੀ ਹੈ ਉਹ ਪਕੜ ਮਜ਼ਬੂਤ ਜਿਹੜੀ ਦਿਖਾਈ ਬਈ ਕੁਛ ਹੋ ਜਾਏ ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਹਾਂ ਤੇ ਭ੍ਰਿਸ਼ਟਾਚਾਰੀ ਚਾਹੇ ਮੇਰਾ ਕੋਈ ਆਪਣਾ ਲੀਡਰ ਹੋਵੇ, ਚਾਹੇ ਵੱਡੇ ਤੋਂ ਵੱਡਾ ਆਈਏਐਸ, ਆਈਪੀਐਸ ਅਧਿਕਾਰੀ ਹੋਵੇ, ਉਹਨੂੰ ਨਹੀਂ ਬਖਸ਼ਿਆ ਜਾਏਗਾ। ਫਿਰ ਇਹ ਸਾਰੀਆਂ ਜਿਹੜੀਆਂ ਪਾਲਿਸੀਆਂ ਹੈ, ਇਹ ਇੰਪਰੂਵਮੈਂਟ ਟਰਸਟ ਵੇਲੇ ਖੋਖਲੀਆਂ ਕਿੱਦਾਂ ਸਾਬਤ ਹੋ ਜਾਂਦੀਆਂ?
ਦੇਖੋ, ਇਹਨਾਂ ਨੇ ਜਿਹੜੀਆਂ ਵੋਟਾਂ ਵੀ ਲਈਆਂ ਸੀ ਨਾ ਜੀ ਪਬਲਿਕ ਕੋਲੋਂ, ਕਿਹਾ ਸੀ ਜ਼ੀਰੋ ਟੋਲਰੈਂਸ। ਠੀਕ ਹੈ ਕਿ ਜੋ ਵੀ ਮੁਜਰਮ ਹੋਏਗਾ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ, ਕਰਪਸ਼ਨ ਅਸੀਂ ਇੱਥੋਂ ਹਟਾ ਦਿਆਂਗੇ। ਪਰ ਟਰਸਟ ਦੇ ਕੇਸਿਸ 'ਚ ਸਾਰਾ ਕੰਮ ਜਿਹੜਾ ਹੈ ਬਿਲਕੁਲ ਰਿਵਰਸ ਹੋ ਰਿਹਾ ਹੈਗਾ। ਹੁਣ ਇੱਕ ਸਰਕਾਰੀ ਮੁਲਾਜ਼ਮ ਹੈਗੇ ਆ, ਚੇਅਰਮੈਨ ਸਾਹਿਬ ਬੈਠੇ ਆ, ਈਓ ਸਾਹਿਬ ਬੈਠੇ ਆ, ਪੁਲਿਸ ਵਾਲੇ ਵੀ ਸਿਰਫ ਖਾਨਾ ਪੂਰਤੀ ਕਰ ਰਹੇ ਆ ਕਿ ਅਸੀਂ ਜਿਹੜੇ ਹੈਗੇ ਆ ਗਏ ਆ ਜੀ, ਉੱਥੇ ਮਿਲੇ ਨਹੀਂ ਹੈਗੇ ਆ। ਹੁਣ ਸੋਚਣ ਦੀ ਗੱਲ ਹੈ, ਕੋਰਟ ਦੇ ਆਰਡਰ ਹੈਗੇ ਆ, ਅਸੀਂ ਆਰਡਰ ਤਾਂ ਬਣਾਏ, ਖੁਦ ਤਾਂ ਬਣਾਏ ਨਹੀਂ ਹੈ। ਹੁਣ ਕੋਰਟ ਦੇ ਆਰਡਰ ਦੇ ਲਤੀਫਪੁਰਾ ਇਹਨਾਂ ਨੇ ਹਟਾਤਾ ਜੀ, ਸਾਡੇ ਕੋਲ ਕੋਰਟ ਦੇ ਆਰਡਰ ਹੈਗੇ ਆ। ਪਰ ਬੜੀ ਮਾਯੂਸੀ ਹੁੰਦੀ ਹੈ ਕਿ 7 ਸਾਲ ਅਸੀਂ ਕੇਸਾਂ ਨੂੰ ਲੜਿਆ ਕੋਰਟ ਦੇ ਵਿੱਚ, ਡਿਫਰੈਂਟ ਕਮਿਸ਼ਨ ਨੇ ਇਹਨਾਂ ਦੇ ਵਾਰੰਟ ਇਸ਼ੂ ਕੀਤੇ ਆ ਨੋਨ ਬੇਲੇਬਲ, ਲੇਕਿਨ ਕਾਰਵਾਈ ਕੁਝ ਵੀ ਨਹੀਂ ਹੋ ਰਹੀ ਹੈ।
ਦਰਸ਼ਨ ਜੀ, ਜਿੰਨੀ ਵਾਰ ਤੁਸੀਂ ਇੱਥੇ ਗਏ ਹੋ, ਮੇਰੇ ਖਿਆਲ ਮੈਕਸਿਮਮ ਵਾਰੀ ਮੈਂ ਉਸ ਵੇਲੇ ਮੌਜੂਦ ਰਿਹਾ ਕਵਰੇਜ ਵਾਸਤੇ।
ਜੀ, ਜੀ।
ਜਿੰਨੀ ਵਾਰ ਤੁਸੀਂ ਚੇਅਰਮੈਨ ਸਾਹਿਬ ਨੂੰ ਮਿਲਣ ਗਏ ਹੋ, ਚੇਅਰਮੈਨ ਸਾਹਿਬ ਵੱਲੋਂ ਵਾਅਦੇ ਵੀ ਕੀਤੇ ਗਏ, ਬਹੁਤ ਕੁਝ ਕਿਹਾ ਗਿਆ। ਹੁਣ ਲਾਸਟ ਇੱਕ ਗੱਲ ਉਹਨਾਂ ਨੇ ਕਹੀ ਸੀਗੀ ਜਿਹੜੀ ਕਿ ਔਨ ਰਿਕਾਰਡ ਹੈਗੀ ਹੈ। ਉਹਨਾਂ ਨੇ ਕਿਹਾ ਸੀਗਾ, ਜੇ ਤੁਸੀਂ ਸਾਰੇ ਅਲਾਟੀ ਵਾਅਦਾ ਕਰੋ ਵੀ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓਗੇ ਤੇ ਮੈਂ ਤੁਹਾਡੀ ਪੇਮੈਂਟਾਂ ਦਵਾਉਣ 'ਚ ਹੋਰ ਕੰਮ ਕਰਾਂਗਾ। ਇਹ ਹੁਣ ਹਾਸੇ ਖੇੜੇ 'ਚ ਗੱਲ ਕੀਤੀ ਸੀ ਜਾਂ ਸੀਰੀਅਸ ਗੱਲ ਕੀਤੀ ਸੀ? ਇਹ ਗੱਲ ਤੋਂ ਬਾਅਦ ਤੁਹਾਡੇ ਅਲਾਟੀਆਂ ਦਾ ਕੀ ਕਹਿਣਾ ਸੀਗਾ?
ਦੇਖੋ, ਇਸ ਤਰ੍ਹਾਂ ਹੈ ਜੀ, ਉਹ ਐਜ਼ ਅ ਚੇਅਰਮੈਨ ਸਟੇਟਮੈਂਟ ਉੱਥੇ ਦੇ ਰਹੇ ਆ, ਆਪਣੀ ਪਾਰਟੀ ਦਾ ਪ੍ਰਚਾਰ ਨਹੀਂ ਉੱਥੇ ਕਰਨਾ ਚਾਹੀਦਾ ਇਹਨਾਂ ਨੂੰ। ਤੇ ਇਹ ਜ਼ਰੂਰੀ ਥੋੜਾ ਹੈਗਾ ਕਿ ਲੋਕੀ ਇਹਨਾਂ ਨੂੰ ਵੋਟ ਦੇਣ ਤਾਂ ਫਿਰ ਦੇਣ, ਲੋਕਾਂ ਨੇ ਤਾਂ ਵੋਟ ਦਿੱਤੇ ਹੈਗੇ ਆ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈਗਾ ਕਿ ਇਹਨਾਂ ਨੇ ਪੇਮੈਂਟਾਂ ਬਿਲਕੁਲ ਸਾਡੀਆਂ ਬੰਦ ਕੀਤੀਆਂ ਹੋਈਆਂ ਹੈਗੀਆਂ। ਹੁਣ ਤਾਂ ਕੋਈ ਲਾਇਬਿਲਿਟੀ ਵੀ ਨਹੀਂ ਹੈ ਇਹਨਾਂ ਦੇ ਉੱਤੇ। ਪਹਿਲੇ ਤਾਂ ਚਲੋ ਬੈਂਕ ਦੀ ਲਾਇਬਿਲਿਟੀ ਸੀਗੀ ਕਿ 110 ਕਰੋੜ ਦੇਣਾ ਸੀ, ਉਹ ਵੀ ਹੈ ਨਹੀਂ ਹੈ। ਔਰ ਖੁਦ ਚੇਅਰਮੈਨ ਸਾਹਿਬ ਨੇ ਸਾਨੂੰ ਇਹ ਚੀਜ਼ ਕਹੀ ਹੈਗਾ ਕਿ ਜਿਹੜੀ ਸਾਡਾ ਰੈਵਨਿਊ ਹੈ, ਰੈਵਨਿਊ ਦੇ ਵਿੱਚ ਸਾਡਾ 4% ਦਾ ਵਾਧਾ ਹੋਇਆ। ਜੇ ਰੈਵਨਿਊ ਦਾ ਵਾਧਾ ਹੋ ਗਿਆ, ਬੈਂਕ ਦੀ ਕੋਈ ਲਾਇਬਿਲਿਟੀ ਨਹੀਂ ਹੈਗੀ ਆ, ਤੇ ਫਿਰ ਪੇਮੈਂਟਾਂ ਕਿਉਂ ਨਹੀਂ ਦੇ ਰਹੇ?
ਤੇ ਉਹ ਪੈਸਾ ਕਿੱਥੇ ਜਾ ਰਿਹਾ ਫਿਰ ਦਰਸ਼ਨ ਜੀ?
ਇਹ ਤਾਂ ਹੁਣ ਚੇਅਰਮੈਨ ਸਾਹਿਬ ਦੱਸ ਸਕਦੇ, ਈਓ ਸਾਹਿਬ ਦੱਸ ਸਕਦੇ ਕਿ ਪੈਸਾ ਕਿੱਥੇ ਜਾ ਰਿਹਾ।
ਨਹੀਂ, ਉਹ ਕੋਈ ਇਹੋ ਜਿਹੀ ਜੇਬ ਕੋਈ ਵੱਖਰੀ ਹੈਗੀ ਆ ਜਿੱਥੇ ਇਹ ਰੈਵਨਿਊ ਵਾਲਾ ਵਾਧੇ ਵਾਲਾ ਪੈਸਾ ਵੀ ਜਾ ਰਿਹਾ ਹੈ ਤੇ ਜਿਹੜੇ ਪੈਸੇ ਹੁਣ ਉਹ ਦੇਣੇ ਚਾਹੀਦੇ ਨੇ ਕੋਰਟ ਦੇ ਆਰਡਰ ਦੇ ਬਾਅਦ, ਉਹ ਵੀ ਨਹੀਂ ਦਿੱਤੇ ਜਾ ਰਹੇ। ਬਹੁਤ ਹੈਰਾਨੀ ਵਾਲੀ ਗੱਲ ਹੈ।
ਦੇਖੋ, ਨਾਨ ਕੰਸਟਰਕਸ਼ਨ ਚਾਰਜੇਸ ਵਿੱਚ ਵਾਧਾ ਕਰਤਾ ਇਹਨਾਂ ਨੇ, ਠੀਕ ਹੈ, ਐਨਹਾਂਸਮੈਂਟ ਵਗੈਰਾ ਲੋਕਾਂ ਕੋਲ ਲੈ ਰਹੇ ਹੈਗੇ ਆ, ਕੰਮ ਕੋਈ ਉੱਥੇ ਹੋ ਨਹੀਂ ਰਿਹਾ ਕਿਸੇ ਵੀ ਤਰ੍ਹਾਂ ਦਾ, ਤੇ ਪੇਮੈਂਟ ਜਿਹੜੀ ਹੈ ਬਿਲਕੁਲ ਨਹੀਂ ਦੇ ਰਹੇ। ਪਹਿਲੇ ਮੈਂ ਇੱਕ ਚੀਜ਼ ਹੋਰ ਐਡ ਕਰਨਾ ਚਾਹਾਂਗਾ, ਪਹਿਲੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਸਾਡੇ ਕੋਲ ਰੈਵਨਿਊ ਆ ਰਿਹਾ, ਅਸੀਂ ਤੁਹਾਨੂੰ ਪੇਮੈਂਟ ਦੇ ਦਿਆਂਗੇ। ਫਿਰ ਕਹਿੰਦੇ ਜੀ ਅਸੀਂ ਬੈਂਕ ਕੋਲੋਂ ਲੋਨ ਲਵਾਂਗੇ ਤਾਂ ਮਤਾ ਪਾਸ ਕਰਕੇ ਭੇਜਿਆ, ਤੁਹਾਨੂੰ ਦੇ ਦਿਆਂਗੇ। ਜਦੋਂ ਅਗਲੀ ਮੀਟਿੰਗ ਵਿੱਚ ਉੱਥੇ ਗਿਆ, ਕਹਿੰਦੇ ਜੀ ਸਰਕਾਰ ਨੇ ਸਾਡਾ ਮਤਾ ਨਾਮਨਜ਼ੂਰ ਕਰ ਦਿੱਤਾ ਹੈ, ਹੁਣ ਅਸੀਂ ਪ੍ਰਾਪਰਟੀ ਸੇਲ ਕਰਾਂਗੇ। ਉਹ ਪ੍ਰਾਪਰਟੀ ਦੀ ਆਕਸ਼ਨ ਵੀ ਕਰ ਲਈ, ਉਹ ਵੀ ਕਹਿੰਦੇ ਸਾਨੂੰ ਉਹਦੇ 'ਚ ਕੋਈ ਰੈਵਨਿਊ ਆਇਆ। ਹੁਣ ਪਤਾ ਨਹੀਂ ਅਗਲੀ ਵਾਰੀ ਕਿਹੜਾ
ਪ੍ਰਾਪਰਟੀ ਆਕਸ਼ਨ ਹੋ ਗਈ, ਪਰ ਉਸ ਤੋਂ ਬਾਵਜੂਦ ਪੈਸੇ ਨਹੀਂ ਮਿਲੇ ਟਰਸਟ ਨੂੰ।
ਉਹ ਕਹਿੰਦੇ ਜੀ ਪ੍ਰਾਪਰਟੀ ਵਿਕੀ ਨਹੀਂ ਹੈ ਸਾਡੀ।
ਓਕੇ।
ਪ੍ਰਾਪਰਟੀ ਕੋਈ ਵਿਕੀ ਨਹੀਂ ਹੈਗੀ।
ਇੱਕ ਚੀਜ਼ ਮੈਨੂੰ ਦਰਸ਼ਨ ਜੀ ਹੋਰ ਦੱਸੋ ਬਈ ਅਸੀਂ ਪਿੱਛੇ ਇੱਕ ਖਬਰ ਵੀ ਲਾਈ ਸੀਗੀ ਬਈ ਸਾਡੇ ਕੋਲ ਰੋਜ਼ ਕੋਈ ਨਾ ਕੋਈ ਬੰਦਾ ਆਂਦਾ ਹੈ। ਦੇਖੋ, ਇੱਥੇ ਬਹੁਤ ਸਾਰੀ ਘਟਨਾਵਾਂ ਹੋਈਆਂ, ਫਾਈਲਾਂ, ਸੈਂਕੜੇ ਫਾਈਲਾਂ ਗਵਾਚ ਗਈਆਂ, ਵਿਜੀਲੈਂਸ ਦੀ ਜਾਂਚ ਹੋ ਗਈ, ਲੋਕਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਗਲਤ ਅਲਾਟਮੈਂਟ ਲੈਟਰਾਂ ਲਾ ਕੇ ਉਦਾਂ ਹੀ ਵੇਚਤੀਆਂ, ਕਈ ਤੇ ਅਲਾਟਮੈਂਟ ਲੈਟਰ ਨਹੀਂ ਲੱਗੇ ਸੀ, ਉਹ ਵੀ ਦੇ ਦਿੱਤੀਆਂ।
ਜੀ, ਜੀ।
ਠੀਕ ਹੈ ਜੀ। ਫਿਰ ਆਪਣਾ ਐਲਡੀਆਰ ਕੋਟੇ 'ਚ ਬੜਾ ਤਗੜਾ ਘੁਟਾਲਾ ਹੋਇਆ, ਸਭ ਕੁਝ ਸਾਹਮਣੇ ਆ ਗਿਆ। ਬਾਵਜੂਦ ਇਸ ਦੇ ਦੋਸ਼ੀਆਂ ਤੇ ਅੱਜ ਤੱਕ ਕੋਈ ਠੋਸ ਕਾਰਵਾਈ ਨਹੀਂ ਹੋਈ। ਹੁਣ ਰੀਸੈਂਟਲੀ ਗੱਲ ਪਤਾ ਲੱਗੀ ਬਈ ਇੱਕ ਮੁਲਾਜ਼ਮ ਪ੍ਰਦੀਪ ਕੁਮਾਰ ਨਾਮ ਦਾ, ਜਿਹੜਾ ਪਹਿਲੇ ਠੇਕੇ ਤੇ ਇੱਥੇ ਕੰਮ ਕਰਦਾ ਸੀ, ਉਹਨਾਂ ਨੂੰ ਪੱਕਿਆ ਕਰ ਦਿੱਤਾ ਗਿਆ ਦਫ਼ਤਰੀ ਦੀ ਪੋਸਟ ਦੇ ਉੱਪਰ। ਉਹਦੀ ਅਪਾਇੰਟਮੈਂਟ ਤੇ ਉਹਦੀ ਜਿਹੜੀ ਆਪਣਾ ਜਿਹੜੀ ਉਹਦੀ ਜਗ੍ਹਾ ਸੀ ਕੰਮ ਕਰਨ ਵਾਲੀ, ਉਹ ਕਰਤਾਰਪੁਰ। ਉੱਥੇ ਉਹਦੀ ਹਾਜ਼ਰੀ ਜਾਦੂਈ ਪੈਨਸਲ ਨਾਲ ਲੱਗੀ ਜਾ ਰਹੀ ਹੈ, ਕੰਮ ਇੱਥੇ ਕਰ ਰਿਹਾ ਹੈ। ਜਦੋਂ ਅਸੀਂ ਚੇਅਰਮੈਨ ਸਾਹਿਬ ਕੋਲੋਂ, ਈਓ ਸਾਹਿਬ ਕੋਲੋਂ ਬਿਆਨ ਮੰਗਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਨੂੰ ਬਿਆਨ ਨਹੀਂ ਦਿੱਤਾ। ਬਾਵਜੂਦ ਅਸੀਂ ਉਹਨਾਂ ਨੂੰ ਲਿਖਤ ਦੇ ਵਿੱਚ ਵੀ ਮੈਸੇਜ ਕੀਤਾ, ਫੋਨ ਕਰਨ ਦੇ ਬਾਵਜੂਦ। ਹੁਣ ਇਹ ਵੀ ਗੱਲ ਪਤਾ ਚੱਲੀ ਹੈ ਬਈ ਇੱਕ ਡਰਾਈਵਰ ਜਿਹੜਾ ਹੈਗਾ ਵਾ, ਜਿਹਦੀ ਕਿ ਨਿਯੁਕਤੀ ਕਰਤਾਰਪੁਰ ਚ ਹੈ ਬਤੌਰ ਬੇਲਦਾਰ, ਉਹ ਇੱਥੇ ਡਰਾਈਵਰ ਦਾ ਕੰਮ ਕਰ ਰਿਹਾ ਹੈ।
ਜੀ, ਜੀ, ਜੀ।
ਇਹ ਮਤਲਬ ਸਾਰਾ ਆਵਾ ਹੀ ਉੱਤਿਆ ਪਿਆ, ਪੂਰਾ ਨਿਜ਼ਾਮ ਹੀ ਮਾੜਾ ਹੋਇਆ ਜਲੰਧਰ ਦਾ। ਜਲੰਧਰ ਇੰਪਰੂਵਮੈਂਟ ਟਰਸਟ ਦੇ ਵਿੱਚ ਇਹੋ ਜਿਹੀ ਕੀ ਚੱਕਰ ਹੈ ਵੀ ਕੀ ਸਰਕਾਰ ਵੀ ਇੱਧਰ ਧਿਆਨ ਨਹੀਂ ਦੇ ਰਹੀ, ਨਾ ਹੀ ਆਪਣਾ ਅਧਿਕਾਰੀ ਧਿਆਨ ਦਿੰਦੇ ਨੇ, ਮਤਲਬ ਬਿਨਾਂ ਕੋਈ ਆਰਡਰ ਦੇ, ਕਿਉਂਕਿ ਆਰਡਰ ਅਗਰ ਕੋਈ ਬਦਲਾਵ ਹੈ, ਪਾਵਰ ਨਾ ਚੇਅਰਮੈਨ ਕੋਲ ਹੈ, ਨਾ ਈਓ ਕੋਲ ਹੈ, ਏਡੀਸੀ ਅਰਬਨ ਡਿਵੈਲਪਮੈਂਟ ਦੇ ਕੋਲ ਪਾਵਰ ਹੈ, ਜਿਹੜੇ ਇਦਾਂ ਦਾ ਆਰਡਰ ਦੇ ਸਕਦੇ ਆ ਇੱਕ ਕਰਮਚਾਰੀ ਨੂੰ ਇੱਕ ਦਫ਼ਤਰ ਤੋਂ ਉਹਦੀ ਜਿੱਥੇ ਉਹਦੀ ਡਿਊਟੀ ਹੈ ਉੱਥੋਂ ਦੂਜੀ ਜਗ੍ਹਾ ਭੇਜਣ ਦੇ ਵਿੱਚ। ਪਰ ਇਹ ਕੰਮ ਹੋ ਰਿਹਾ ਹੈ, ਅੰਨ੍ਹੇਵਾਹ ਕੰਮ ਕਰੀ ਜਾਂਦੇ ਨੇ।
ਦੇਖੋ, ਇਸ ਤਰ੍ਹਾਂ ਹੈਗਾ ਕਿ ਐਲਡੀਪੀ ਸਕੈਮ 500 ਕਰੋੜ ਤੋਂ ਉੱਪਰ, ਜਦੋਂ ਸਰ ਨਵਜੋਤ ਸਿੰਘ ਜੀ ਲੋਕਲ ਬੋਡੀ ਮਿਨਿਸਟਰ ਸੀਗੇ, ਉਹਨਾਂ ਨੇ ਇਹ ਚੀਜ਼ ਕਹੀ ਸੀਗੀ। ਔਰ ਉਹਦੀ ਵੀ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਹੈ।
ਮਤਲਬ 500 ਕਰੋੜ ਦਾ ਘੁਟਾਲਾ ਹੋ ਗਿਆ, ਔਰ 500 ਕਰੋੜ ਕਿੱਥੇ ਗਿਆ ਕਿਸੇ ਨੂੰ ਪਤਾ ਹੀ ਨਹੀਂ।
ਕਿਸੇ ਨੂੰ ਪਤਾ ਨਹੀਂ।
ਜ਼ਮੀਨ ਨਿਗਲ ਗਈ, ਅਸਮਾਨ ਖਾ ਗਿਆ, 500 ਕਰੋੜ ਕਿੱਥੇ ਗਿਆ? ਔਰ ਇੱਥੇ 32 ਕਰੋੜ ਨਹੀਂ ਦਿੱਤਾ ਜਾਂਦਾ, 500 ਕਰੋੜ ਦਾ ਘੁਟਾਲਾ ਹੋ ਜਾਂਦਾ।
ਜੀ, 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 ਜੀ।
ਤੇ ਮਤਲਬ ਇਹਦੇ ਵਿੱਚ ਕੁਛ ਤੇ ਦੇਖੋ ਨਾ ਜੀ, ਆਫਟਰ ਆਲ ਇਹ ਇੱਛਾ ਸ਼ਕਤੀ ਦੀ ਕਮੀ ਹੈ ਜਾਂ ਭ੍ਰਸ਼ਟਾਚਾਰ ਜਿਹੜਾ ਇਹਨਾਂ ਦੇ ਖੂਨ 'ਚ, ਮਤਲਬ ਜਿੱਦਾਂ ਆਪਾਂ ਕਹਿੰਦੇ ਆ ਖੂਨ ਦੇ ਵਿੱਚ ਸੈੱਲ ਚੱਲਦੇ ਪਏ ਨੇ, ਉਹ ਭ੍ਰਸ਼ਟਾਚਾਰ ਚੱਲਦਾ ਪਿਆ।
ਬਿਲਕੁਲ ਜੀ, ਇਸ ਤਰ੍ਹਾਂ ਹੀ ਹੈ ਜੀ ਚੱਲ ਰਿਹਾ। ਇਹਦੇ 'ਚ ਕੋਈ ਡਾਊਟ ਹੀ ਨਹੀਂ ਹੈਗੇ ਆ ਕਿ ਜਿਹੜੇ ਐਲਡੀਪੀ ਸਕੈਮ ਹੋਏ ਹੈਗੇ ਆ, ਕਿ ਫਰਜ਼ੀ ਬੰਦੇ ਖੜੇ ਕਰਕੇ ਫਾਰਮਰ ਕੋਲੋਂ ਇਹਨਾਂ ਨੇ ਜ਼ਮੀਨ ਲਈ ਹੈਗੀ ਆ, ਜ਼ਮੀਨ ਲੈ ਕੇ ਉਹ ਫਰਜ਼ੀ ਬੰਦੇ ਉੱਥੇ ਖੜੇ ਕਰਕੇ ਉਹਨਾਂ ਨੂੰ ਅਲਾਟਮੈਂਟ ਕੀਤੀ ਗਈ ਹੈਗੀ ਆ। ਇਸ ਤੋਂ ਵੱਡਾ ਹੋਰ ਕੀ ਸਕੈਮ ਹੋ ਸਕਦਾ? 92 ਪਲਾਟ ਜਿਹੜੇ ਹੈਗੇ ਆ, ਇਹ ਵਿਜੀਲੈਂਸ ਦੀ ਇਨਕੁਆਇਰੀ ਦੇ ਵਿੱਚ ਹੈਗੇ ਆ।
ਬਿਲਕੁਲ ਠੀਕ। ਤੇ ਦਰਸ਼ਨ ਜੀ, ਇੱਕ ਲਾਸਟ ਮੈਂ ਕੁਐਸਚਨ ਕਰਨਾ ਚਾਹੂੰਗਾ, ਸਮੇਂ ਦੀ ਘਾਟ ਹੈ, ਅਸੀਂ ਫੇਰ ਕੋਸ਼ਿਸ਼ ਕਰਾਂਗੇ ਤੁਹਾਨੂੰ ਦੁਬਾਰਾ ਫੇਰ ਇੱਕ ਵਾਰੀ ਸਟੂਡੀਓ 'ਚ ਬੁਲਾਈਏ। ਪਰ ਜੇ ਹੁਣ ਜਿੱਦਾਂ ਹੁਣ ਆਪਾਂ ਗੱਲ ਕੀਤੀ ਹੈ ਵੀ ਲਗਭਗ 400 ਕੇਸ ਕੋਰਟ ਦੇ ਵਿੱਚ ਪੈਂਡਿੰਗ ਪਿਆ ਹੈ, ਔਰ ਜਿੱਥੇ ਤੱਕ ਮੇਰੇ ਤੁਹਾਡੀ ਗੱਲ ਹੋ ਰਹੀ ਸੀ, ਤੁਸੀਂ ਮੈਨੂੰ ਦੱਸਿਆ ਸੀਗਾ ਵੀ ਆਉਣ ਵਾਲੇ ਸਮੇਂ 'ਚ 50-100 ਕੇਸ ਹੋਰ ਲੱਗ ਜਾਣਗੇ। ਰੋਜ਼ ਕੋਈ ਨਾ ਕੋਈ ਫੈਸਲਾ ਵੀ ਆ ਰਿਹਾ, ਰੋਜ਼ ਨਵੇਂ ਕੇਸ ਵੀ ਲੱਗ ਰਹੇ ਨੇ।
ਜੀ, ਜੀ।
ਤੇ ਐਗਜ਼ੀਕਿਊਸ਼ਨ ਹੋ ਨਹੀਂ ਰਹੀ, ਪੈਸਾ ਮਿਲ ਨਹੀਂ ਰਿਹਾ ਅਗਸਤ 2023 ਤੋਂ, ਤੇ ਹੁਣ ਤੁਹਾਡਾ ਅਗਲਾ ਲਾਈਨ ਆਫ ਐਕਸ਼ਨ ਕੀ ਹੋਏਗਾ?
ਦੇਖੋ, ਇਸ ਤਰ੍ਹਾਂ ਹੈ, ਅਸੀਂ ਵੀ ਇਲੈਕਸ਼ਨਸ ਕਰਕੇ ਚੁੱਪ ਬੈਠੇ ਹੈਗੇ ਆ। ਅਸੀਂ ਤਾਂ ਸੜਕਾਂ ਤੇ ਉਤਰਾਂਗੇ। ਅਸੀਂ ਤਾਂ ਆਪਣਾ ਪੈਸਾ ਲੈਣਾ ਹੈਗਾ। ਅਸੀਂ ਪੁਲਿਸ ਤੇ ਵੀ ਪ੍ਰੈਸ਼ਰ ਪਾਵਾਂਗੇ, ਸਰਕਾਰ ਤੇ ਵੀ ਪ੍ਰੈਸ਼ਰ ਪਾਵਾਂਗੇ ਵੀ ਜਿਹੜੇ ਕੋਰਟ ਦੇ ਆਰਡਰ ਉਹਦੀ ਕਿਉਂ ਨਹੀਂ ਕੰਪਲਾਈਂਸ ਹੋ ਰਹੀ ਹੈਗੀ ਆ। ਮੈਨੂੰ ਤਾਂ ਜੋ ਲੱਗ ਰਿਹਾ ਹੈ ਨਾ ਜੀ, ਇਹਨਾਂ ਦੀ ਇੱਛਾ ਸ਼ਕਤੀ ਨਹੀਂ ਹੈ ਪੇਮੈਂਟ ਦੇਣ ਦੀ। ਇਤਨੇ ਕ੍ਰਾਈਸਿਸ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਪੇਮੈਂਟਾਂ ਦਿੱਤੀਆਂ ਹੈਗੀਆਂ। ਤੇ ਹੁਣ ਕੀ ਦਿੱਕਤ ਹੈ ਇਹਨਾਂ ਨੂੰ?
ਤੇ ਸਰ, ਕੋਈ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ ਪੰਜਾਬ ਦੇ ਮਾਨਯੋਗ ਸੀਐਮ ਭਗਵੰਤ ਸਿੰਘ ਮਾਨ ਨੂੰ? ਔਰ ਅਗਰ ਲੋਕ ਸਭਾ ਉਮੀਦਵਾਰ ਦੀ ਗੱਲ ਕਰੀਏ ਜਲੰਧਰ ਤੋਂ ਪਵਨ ਕੁਮਾਰ ਟੀਨੂ, ਜੇ ਕੱਲ੍ਹ ਨੂੰ ਉਹ ਜਿੱਤ ਕੇ ਆ ਜਾਂਦੇ ਨੇ, ਲੋਕ ਸਭਾ ਮੈਂਬਰ ਵੀ ਬਣ ਜਾਂਦੇ ਨੇ, ਤੇ ਜਲੰਧਰ ਦੇ ਐਮਐਲਏ ਸਾਹਿਬਾਨ ਵੀ ਹੈਗੇ ਨੇ, ਕਿਆ ਕੋਈ ਸੰਦੇਸ਼ ਤੁਸੀਂ ਉਹਨਾਂ ਲੀਡਰਸ ਨੂੰ ਆਮ ਆਦਮੀ ਪਾਰਟੀ ਦੇ ਦੇਣਾ ਚਾਹੁੰਦੇ ਹੋ ਸੱਤਾਧਾਰੀ? ਕਿਉਂਕਿ ਤੁਹਾਡੇ ਅਗਰ ਲੋਕਲ ਬਾਡੀ ਮੰਤਰੀ ਦੀ ਗੱਲ ਕਰੀਏ, ਸਰਦਾਰ ਬਲਕਾਰ ਸਿੰਘ ਹੋਈ ਕਰਤਾਰਪੁਰ ਤੋਂ ਐਮਐਲਏ ਨੇ, ਉਹ ਵੀ ਇੱਥੇ ਮੌਜੂਦ ਨੇ। ਇਹਨਾਂ ਸਾਰਿਆਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਤਾਂ ਜੋ ਤੁਹਾਡੀ ਜਿਹੜੀ ਦੁੱਖ ਤਕਲੀਫ ਹੈ ਉਹਦਾ ਹੱਲ ਇਹ ਕਰ ਸਕਣ?
ਦੇਖੋ, ਇਸ ਤਰ੍ਹਾਂ ਹੈ ਜੀ, ਮੈਂ ਤਾਂ ਜਿਤਨੇ ਵੀ ਮਿਨਿਸਟਰ ਸਾਹਿਬ ਹੈਗੇ ਆ ਜਾਂ ਜਿਹੜੇ ਕੈਂਡੀਡੇਟ ਹੈਗੇ ਆ, ਤੇ ਮੈਂ ਤਾਂ ਉਹਨਾਂ ਨੂੰ ਰਿਕੁਐਸਟ ਹੀ ਕਰ ਸਕਦਾ ਕਿ ਸਾਡਾ ਪ੍ਰਾਇਓਰਟੀ ਤੇ ਪੇਮੈਂਟਾਂ ਦੇਣ। ਤੇ ਅਸੀਂ ਤਾਂ ਪਹਿਲੇ ਵੀ ਜਿਹੜੇ ਇਹਨਾਂ ਨੂੰ ਪੂਰਾ ਸਪੋਰਟ ਕੀਤਾ ਹੈ 92 ਸੀਟਾਂ ਦੇ ਵਿੱਚ। ਬਾਅਦ ਦੇ ਵਿੱਚ ਇਲੈਕਸ਼ਨ ਦੇ ਵਿੱਚ ਸੁਸ਼ੀਲ ਰਿੰਕੂ ਜੀ ਜੋ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਸੀਗੇ, ਉਹਨਾਂ ਨੂੰ ਪੂਰੀ ਸਪੋਰਟ ਕੀਤੀ ਹੈ। ਅਸੀਂ ਤਾਂ ਹਰ ਲੈਵਲ ਤੋਂ ਸਪੋਰਟ ਕਰਨ ਨੂੰ ਤਿਆਰ ਆ, ਪਰ ਸਾਡੀ ਵੀ ਤਾਂ ਗੱਲ ਸੁਣਨ ਨਾ। ਬਿਲਕੁਲ। ਦੇਖੋ, ਅਸੀਂ 2006 ਤੋਂ ਸਫਰ ਕਰ ਰਹੇ ਹਾਂ। ਇੰਦਰਾਪੁਰਮ ਦੇ ਜਿਹੜੇ ਅਲੋਟੀ ਹੈਗੇ ਆ, 2006 ਤੋਂ ਸਫਰ ਕਰ ਰਹੇ ਆ, ਅੱਜ 18 ਸਾਲ ਹੋ ਗਏ ਆ ਔਰ ਪੇਮੈਂਟ ਜਿਹੜੀ ਹੈਗੀ ਆ ਸਿਰਫ ਲਾਰੇ ਤੇ ਲਾਰੇ ਹੀ ਲਾਰੇ ਆ। ਮੈਂ ਤਾਂ ਫਿਰ ਇਹਨਾਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਉਹ ਪੇਮੈਂਟਾਂ ਦੇਣ, ਜਿਵੇਂ ਵੀ ਹੈਗੀ।
ਬਹੁਤ ਵਧੀਆ ਗੱਲ। ਦੋਸਤੋ, ਤੁਸੀਂ ਸੁਣਿਆ ਸਾਡਾ ਜਿਹੜਾ ਇਹ ਖਾਸ ਪੇਸ਼ਕਸ਼ ਹੈ ਇਨਸਾਈਡ ਸਟੋਰੀ, ਜਿਹੜਾ ਅਸੀਂ ਕਾਰਜਕ੍ਰਮ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਔਰ ਇਹਦੇ ਚ ਅਸੀਂ ਤੁਹਾਨੂੰ ਅੰਦਰਲੀ ਗੱਲ ਦੱਸੀ ਦੀ ਹੈ ਕਿਸੇ ਵੀ ਸਮੱਸਿਆ ਦੀ, ਜਿਹੜੀ ਅੰਦਰੂਨੀ ਗੱਲਾਂ ਔਰ ਕੀ ਉਹਦੇ ਪਿੱਛੇ ਦੀ ਸੱਚਾਈ ਹੈ। ਅੱਜ ਤੁਸੀਂ ਦੇਖਿਆ ਵੀ ਇੰਪਰੂਵਮੈਂਟ ਟਰਸਟ ਜਲੰਧਰ ਦੇ ਵਿੱਚ ਇਸ ਵੇਲੇ ਇੰਨੇ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਤੰਗ ਪਰੇਸ਼ਾਨ ਨੇ, ਉਹਨਾਂ ਨਾਲ ਦੇਖੋ ਕੀ ਹੋ ਰਿਹਾ ਹੈ। ਅੱਜ ਇਹ ਦੇਖੋ, ਬਜ਼ੁਰਗ ਇਦਾਂ ਦੇ ਜਿਨ੍ਹਾਂ ਨੇ ਆਪਣੀ ਪੂਰੀ ਸਾਰੀ ਜ਼ਿੰਦਗੀ ਦੀ ਖੂਨ ਪਸੀਨੇ ਦੀ ਗਾੜ੍ਹੀ ਕਮਾਈ ਜਿਹੜੀ ਸੀ, ਇਹਨਾਂ ਪਲਾਟਾਂ 'ਚ, ਇਹਨਾਂ ਸਕੀਮਾਂ 'ਚ ਲਾ ਦਿੱਤੀ। ਕਈ ਲੋਕ ਤੇ ਮਰ ਵੀ ਗਏ, ਉਹਨਾਂ ਦੇ ਜਿੰਦਾ ਜੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਦੇ ਪੈਸੇ ਵਾਪਸ ਨਹੀਂ ਮਿਲੇ। ਕਈ ਲੋਕ ਇਦਾਂ ਦੇ ਆ ਜਿਨ੍ਹਾਂ ਦੇ ਬੱਚੇ ਵਿਆਹਣੇ ਸੀਗੇ, ਉਹਨਾਂ ਨੂੰ ਕਰਜ਼ਾ ਲੈ ਕੇ ਬੱਚੇ ਵਿਆਹਣੇ ਪਏ, ਆਪਣਾ ਸੋਨਾ ਸਾਰਾ ਵੇਚਣਾ ਪੈ ਗਿਆ, ਪਰ ਉਹਨਾਂ ਨੂੰ ਆਪਣੇ ਪੈਸੇ ਜਿਹੜੇ ਕਿ ਉਹਨਾਂ ਦੇ ਬਣਦੇ ਪੈਸੇ ਸੀ ਇੰਪਰੂਵਮੈਂਟ ਟਰਸਟ ਤੋਂ, ਵਾਪਸ ਨਹੀਂ ਮਿਲੇ। ਕਿਆ ਇਨਸਾਨੀਅਤ ਜਲੰਧਰ ਇੰਪਰੂਵਮੈਂਟ ਟਰਸਟ 'ਚ ਮਰ ਚੁੱਕੀ ਹੈ? ਕਿਆ ਕਾਨੂੰਨ ਜਿਹੜਾ ਹੈ ਉਹ ਹੈ ਹੀ ਨਹੀਂ, ਜੰਗਲ ਰਾਜ ਹੋ ਚੁੱਕਾ ਹੈ? ਕਿਆ ਜਲੰਧਰ ਦੇ ਵਿੱਚ ਜਲੰਧਰ ਇੰਪਰੂਵਮੈਂਟ ਟਰਸਟ ਦੇ ਕਰਪਟ ਭ੍ਰਸ਼ਟ ਅਧਿਕਾਰੀਆਂ ਦੇ ਉੱਪਰ ਨਕੇਲ ਕੱਸਣ ਵਾਲਾ ਕੋਈ ਨਹੀਂ ਹੈ? ਕਿਉਂਕਿ ਚੇਅਰਮੈਨ ਜਗਜੀਤ ਸਿੰਘ ਸੰਘੇੜਾ ਖੁਦ ਪ੍ਰੈਸ ਦੇ ਸਾਹਮਣੇ ਇਹ ਵੀ ਕਹਿੰਦੇ ਨੇ ਵੀ ਮੇਰੀ ਤੇ ਕੋਈ ਸੁਣਦਾ ਹੀ ਨਹੀਂ, ਮੇਰੀ ਕੋਈ ਮੰਨਦਾ ਹੀ ਨਹੀਂ, ਮੇਰੀ ਕੋਈ ਸੁਣਵਾਈ ਨਹੀਂ ਹੈਗੀ। ਫਿਰ ਸੁਣਵਾਈ ਕਿਹਦੀ ਹੋਏਗੀ? ਕੌਣ ਇਹੋ ਜਿਹਾ ਕੋਈ ਨਵਾਂ ਚੇਅਰਮੈਨ ਆਏਗਾ? ਕਿਆ ਕੋਈ ਨਵਾਂ ਅਧਿਕਾਰੀ ਇਹੋ ਜਿਹਾ ਆਏਗਾ? ਕਿਆ ਸਰਕਾਰ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਇਹ ਕਦਮ ਚੁੱਕੇਗਾ ਤੇ ਤਾਂ ਜੋ ਇਹਨਾਂ ਜਿਹੜੇ ਗਰੀਬ ਲੋਕ ਨੇ ਜਾਂ ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਨ੍ਹਾਂ ਨੂੰ ਆਪਣਾ ਹੀ ਪੈਸਾ ਭਿਖਾਰੀਆਂ ਦੀ ਤਰ੍ਹਾਂ ਵਾਪਸ ਮੰਗਣਾ ਪੈ ਰਿਹਾ, ਉਹਨਾਂ ਨੂੰ ਉਹ ਪੈਸਾ ਵਾਪਸ ਮਿਲੇਗਾ? ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ 32 ਕਰੋੜ ਰੁਪਏ ਲਈ ਪਿਛਲੇ 4-5 ਸਾਲ ਤੋਂ ਕੋਰਟ ਕਚਹਿਰੀ ਦੇ ਧੱਕੇ ਖਾਂਦੇ ਇਹ ਲੋਕ ਅੱਜ ਦੇਖ ਰਹੇ ਨੇ ਪੰਜਾਬ ਦੀ ਸਰਕਾਰ ਵੱਲ, ਪੰਜਾਬ ਦੇ ਸੀਐਮ ਵੱਲ, ਜਲੰਧਰ ਦੇ ਆਲਾ ਅਧਿਕਾਰੀਆਂ ਵੱਲ, ਜਿੰਨੇ ਐਮਐਲਏ ਸਾਹਿਬਾਨ ਨੇ ਜਲੰਧਰ ਦੇ, ਲੋਕ ਸਭਾ ਕੈਂਡੀਡੇਟ ਨੇ, ਉਹਨਾਂ ਵੱਲ ਇਹ ਬੜਾ ਬੇਬਸ ਹੋ ਕੇ ਗੁਹਾਰ ਲਗਾ ਰਹੇ ਨੇ ਵੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਸਭਾ ਚੋਣਾਂ ਦੇ ਬਾਅਦ ਸਰਕਾਰ ਜ਼ਰੂਰ ਇਹਨਾਂ ਦੀ ਸੁਣਵਾਈ ਕਰੇਗੀ ਔਰ ਇਹਨਾਂ ਦਾ ਜਿਹੜਾ ਬਣਦਾ ਹੱਕ ਹੈ, ਇਹਨਾਂ ਨੂੰ ਮਿਲੇਗਾ। ਦੋਸਤੋ, ਮੈਂ ਸ਼ੁਕਰਗੁਜ਼ਾਰ ਹਾਂ ਦਰਸ਼ਨ ਜੀ ਤੁਹਾਡਾ, ਤੁਸੀਂ ਅੱਜ ਸਾਡੇ ਸਟੂਡੀਓ 'ਚ ਆਏ ਔਰ ਬੜੀ ਅੱਛੀ ਤੁਸੀਂ ਗੱਲਾਂ ਸਾਡੇ ਨਾਲ ਕੀਤੀਆਂ ਸਾਂਝੀਆਂ। ਤੇ ਅਸੀਂ ਜਲਦੀ ਹੀ ਨਵਾਂ ਕਾਰਜਕ੍ਰਮ ਹੋਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ, ਇਦਾਂ ਦੀਆਂ ਹੋਰ ਸਮੱਸਿਆਵਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਪਰ ਤੁਸੀਂ ਸਾਡਾ ਹੌਸਲਾ ਵਧਾਉਣ ਲਈ ਸਾਨੂੰ ਵੱਧ ਤੋਂ ਵੱਧ ਸਾਡੀ ਜਿਹੜੀ ਖਬਰ ਹੈ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਔਰ ਅਗਰ ਤੁਹਾਡੇ ਨਾਲ ਵੀ ਕੋਈ ਪਰੇਸ਼ਾਨੀ ਹੋ ਰਹੀ ਹੈ ਕਿਸੇ ਵੀ ਸਰਕਾਰੀ ਮਹਿਕਮੇ ਦੇ ਵਿੱਚ, ਤੁਸੀਂ ਉਹਦੇ ਬਾਰੇ ਸਾਨੂੰ ਜਾਣਕਾਰੀ ਦੇ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਸੰਬੰਧਿਤ ਅਧਿਕਾਰੀਆਂ ਤੱਕ ਤੁਹਾਡੀ ਜਿਹੜੀ ਆਵਾਜ਼ ਪਹੁੰਚਾਈ ਜਾ ਸਕੇ। ਜਲਦੀ ਹੀ ਨਵਾਂ ਅਸੀਂ ਐਪੀਸੋਡ ਲੈ ਕੇ ਹਾਜ਼ਰ ਹੋਵਾਂਗੇ ਇਨਸਾਈਡ ਸਟੋਰੀ ਦਾ। ਤਦ ਤੱਕ ਬਣੇ ਰਹੋ, ਦੇਖਦੇ ਰਹੋ Hot News India. ਨਮਸਕਾਰ।